ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗਿਆ ਜੀ ਆਪਾਂ ਅੱਜ ਵਾਲੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਓ ਜੀ ਫੁੱਲ ਵਾਚ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ ਜੀ। ਲਓ ਮੰਮੀ ਨੂੰ ਮਿਲੋ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਲਓ ਜੀ, ਮੰਮੀ ਚਾਹ ਚੂ ਪੀ ਕੇ ਤੇ ਫੋਨ ਦੇਖ ਰਹੇ ਸੀ, ਪਰ ਜਦੋਂ ਆਪਾਂ ਪੈ ਜਾਂਦੇ ਆ ਨੀਂਦ ਜੀ ਆਉਣ ਲੱਗ ਜਾਂਦੀ ਹੈ।
ਹਾਂਜੀ ਬਸ।
ਹਾਂ, ਨੀਂਦ ਆਉਣ ਲੱਗ। ਬਾਕੀ ਜੀ 4 ਵੱਜ ਗਏ, 4 4:30 ਦਾ ਟਾਈਮ ਹੋ ਗਿਆ।
ਨਹੀਂ ਪਾਉਣ ਦਾ ਟਾਈਮ ਹੋਇਆ।
ਹੋਰ ਤੇ ਜਸ਼ਨ ਦੇ ਡੈਡੀ ਗਏ ਆ ਚਾਹ ਚੂ ਪੀ ਕੇ ਨੀਰਾ ਚਾਰਾ ਲੈਣ, ਤੇ ਬਸ ਮੈਂ ਵੀ ਭਾਂਡੇ ਟਿੰਡੀਆਂ ਧੋ ਕੇ ਰੱਖਿਆ ਹੀ। ਮੈਂ ਕਿਹਾ ਮਾੜਾ ਪਾਣੀ ਜਿਹਾ ਨੁੱਚੜ ਜਾਂਦਾ ਨਹੀਂ, ਫਿਰ ਮੰਜੇ ਦੇ ਉੱਤੇ ਲੱਗ ਜਾਂਦਾ ਪਾਣੀ ਜਿਹਾ।
ਉਹਨੂੰ ਫੋਨ ਕਰਨ ਵਾਲਾ ਸੀ ਟੈਂਟ ਕਰ ਯਾਰ
ਕਿਹਾ ਸੀ ਮੈਂ ਕਿਹਾ ਟਿੰਡੀਆਂ ਲੈ ਜਾਓ, ਇੰਜ ਕਰਦੀ ਸੀ ਫੜਾ ਦੀ ਪਹਿਲਾਂ ਇੰਜ ਕਰ।
ਤੇ ਲੈ ਜਾ ਸਕੂਟਰ ਤੇ ਆ ਕੇ ਆ ਹੁਣ ਜਾਣਾ ਕੀ ਪਤਾ ਲੱਗਦਾ, ਟਾਈਮ ਲੱਗਦਾ।
ਹਾਂ ਇਹ ਤਾਂ ਹੈ, ਤੇ ਲੈ ਜੇ ਤਾਂ ਸਮਾਂ ਦੀ ਵਧੀਆ ਬਣਾ ਲੈਣਗੇ।
ਹੋਰ ਹੁਣ ਖੇਤ ਟੱਪ ਗਿਆ ਕੋਈ ਜਸ਼ਨ ਤਾਂ ਮੈਨੂੰ ਲੱਗਦਾ।
ਜਸ਼ਨ ਪਿੰਡ ਹੀ ਗਿਆ ਸੀ, ਦਿਮਾਗ ਹੀ ਨਹੀਂ।
ਹਾਂ, ਮੈਂ ਤਾਂ ਖੇਤ ਗਿਆ ਕਿਤੇ ਫੇਰ ਦੁਬਾਰੇ
ਪਿੰਡ ਗਿਆ ਸੀ, ਮੇਰਾ ਧਿਆਨ ਚੋਂ ਨਿਕਲ ਗਈ ਨਹੀਂ ਜਸ਼ਨ ਨੂੰ ਫੜਾ ਦਿੰਦੇ।
ਹੁਣ ਉਹਨੂੰ ਲੈ ਜਾ ਕੇ ਜਸ਼ਨ ਵੀ ਟੱਪ ਗਿਆ,
ਚੱਲ ਚੱਲ ਦੁਬਾਰੇ ਕਰ ਦਾਂਗੇ ਫੋਨ।
ਭੁੱਲ ਗਿਆ।
ਤੇ ਟਿੰਡੀਆਂ ਆਪਣੇ ਘਰ ਦੀ ਸਬਜ਼ੀ ਹੈ ਜੀ, ਬਸ ਸਾਡੇ ਤਾਂ ਟਿੰਡੀਆਂ ਜ਼ਿਆਦਾ ਬਣਦੀਆਂ ਗੀਆਂ, ਕਿਉਂਕਿ ਟਿੰਡੀਆਂ ਸਾਰੀ ਸਬਜ਼ੀ ਨੂੰ ਜ਼ਿਆਦਾ ਲੈਂਦੀਆਂ ਨੇ। ਤੇ ਕੱਦੂ ਦਾ ਹਜੇ ਥੋੜਾ ਜਿਹਾ ਗਰਮੀ ਦਾ ਕਰਕੇ ਉਹਦੇ ਹਾਂ
ਭਾਲਦੀ ਸੀ ਮੈਂ ਕੱਦੂ ਤੜਕੇ, ਫੇਰ ਮੇਰੇ ਯਾਦ ਆ ਗਿਆ, ਮੈਂ ਘਰੇ ਟਿੰਡੀਆਂ ਪਈਆਂ ਨਹੀਂ ਤੋੜ ਕੇ ਮੈਂ ਭਾਲ ਗਾਂ ਐਡੇ ਐਡੇ ਖੜੇ ਸੀ।
ਨਹੀਂ ਹੋਣਾ ਹੀ ਨਹੀਂ ਕੱਦੂ ਕਿ ਗਾਂ। ਅੱਛਾ, ਉਹ ਤਾਂ ਲੈ ਆਉਂਦੇ ਤਾਂ ਵਧੀਆ ਸੀ।
ਫੇਰ ਮੇਰੇ ਯਾਦ ਆ ਗਿਆ, ਮੈਂ ਟਿੰਡੀਆਂ ਪਈਆਂ, ਫਿਰ ਟਿੰਡੀਆਂ ਖਰਾਬ ਹੋ ਜਾਣਗੀਆਂ।
ਅੱਜ ਲੈ ਆਉਣ ਆਥਣੇ ਤਾਂ ਵਧੀਆ, ਕੋਈ ਲੈ ਨਾ ਜਾਵੇ।
ਵੇਖੋ ਪੂਰੇ ਆਪ ਬੱਕਰੇ ਚੁੰਡੀ ਜੀ
ਹੋਰ ਆਏ ਆ ਜੀ ਗਾਂ ਉੱਥੇ ਤੁਹਾਨੂੰ ਪਤਾ ਰਾਹ ਚੱਲਦਾ ਹਨਾ, ਕਈ ਵਾਰੀ ਕਿਸੇ ਦੀ ਨਿਗਾਹ ਪੈ ਜਾਂਦੀ ਆ, ਆਪ ਨੂੰ ਸਬਜ਼ੀ ਉਹ ਨਹੀਂ ਹੁੰਦੀ, ਅਗਲਾ ਲੈ ਜਾਂਦਾ, ਆਪਾਂ ਭਾਲਦੇ ਰਹਿ ਜਾਂਦੇ ਆ।
ਚਾਰੇ ਪਾਸੇ ਆਹ ਚੱਲਦੀ ਆ।
ਹਾਂ, ਪਰ ਐ ਹੁੰਦਾ ਵੀ ਚਲੋ ਜਿਹਦੇ ਕਰਮਾਂ 'ਚ ਹੁੰਦੀ ਹੈ, ਚਲੋ ਦਾਣਾ ਪਾਣੀ ਆਦੇ ਹੁੰਦੇ ਆ, ਉਹਨੇ ਲਈ ਜਾਣਾ ਹਨਾ।
ਤੇ ਸਬਜ਼ੀ ਜੋਗਰਾ ਲੈ ਫਿਰ ਐਂ ਵੀ ਅਗਲਾ ਵੇਖ ਲੈਣਾ ਵੀ ਇਹਨਾਂ ਨੂੰ ਵੀ ਚਾਹੀਦੀ ਆ।
ਹਾਂ,
ਇੱਕ ਹੈ ਥੋੜੀ ਐ
ਐਤਕੀ ਸਬਜ਼ੀ ਜੀ ਪਾਣੀ ਤੋਂ ਬਿਨਾਂ ਬਹੁਤ ਜ਼ਿਆਦਾ ਘੱਟ ਸਬਜ਼ੀ, ਇੱਕ ਲਾਈ ਥੋੜੀ ਆ, ਇੱਕ ਹਾਂ, ਇੱਕ ਪਾਣੀ ਦੀ ਕਮੀ ਸਾਡੇ ਇੱਧਰ ਹਰਿਆਣੇ 'ਚ, ਤੇ ਇੱਕ ਗਰਮੀ ਕਹਿਰ ਦੀ ਪੈਂਦੀ ਹੈ।
ਨਹੀਂ ਕਿ ਮਾਈਨਰ ਦੇ ਬਹੁਤ ਹੁੰਦਾ ਬਸ ਬੱਲਾ
ਤੇ ਨਹੀਂ ਤਾਂ ਆਪਣੇ ਘਰ ਕੋਲੇ ਜਿਹਦੀਆਂ ਕੱਦੂ ਦੀਆਂ ਵੱਲਾਂ ਲੱਗੀਆਂ ਹੋਈਆਂ ਇਹ ਵੀ ਵਾਧੂ ਸੀਗੇ, ਕਿਉਂਕਿ ਹੁਣ ਦੋ ਕੁ ਦਿਨ ਹੋਇਆ ਮੀਂਹ ਪੈਣ ਤੋਂ ਬਾਅਦ ਦੁਬਾਰੇ ਵੱਲਾਂ ਨੇ ਫੁੱਲ ਚੱਕੇ ਆ। ਪਹਿਲਾਂ ਤਾਂ ਫੁੱਲ ਮੱਚ ਹੀ ਜਾਂਦੇ ਸੀ ਲੋ ਦੇ ਨਾਲ। ਤੇ ਲਓ ਜੀ, ਆਪਣੇ ਇੱਧਰ ਘਰ ਕੋਲ ਕਰੀ ਜਾਂਦੇ ਕੰਪਿਊਟਰ,
ਹਾਂ,
ਇਹਨਾਂ ਦੇ ਕਰਦੇ ਸੰਦੀਪ ਕੇ,
ਬਾਹਰ ਤਾਂ ਪਤਾ ਨਹੀਂ ਕੌਣ ਗਿਆ ਸੀ, ਬਹੁਤ ਸੀ ਕੋਈ ਟਰੈਕਟਰ ਕਿਸੇ ਦਾ ਸੀ।
ਪਤਾ ਨਹੀਂ, ਹਾਂ ਕੰਪਿਊਟਰ ਕਰੀ ਜਾਂਦੇ ਆ। ਤੇ ਲਓ ਜੀ, ਬਸ ਆਪਾਂ ਭਾਂਡੇ ਟਿੰਡੇ ਫੇਰ ਹੀ ਚੱਕਾਂਗੇ, ਪਹਿਲਾਂ ਮੈਂ ਦਾਲ ਸਬਜ਼ੀ ਚੀਰਦੀ ਹਾਂ। ਕੱਪੜੇ ਆਪਾਂ ਤੈਅ ਲਾਤੇ ਜੀ, ਚਾਹ ਪੀਣ ਤੋਂ ਬਾਅਦ ਬਸ ਉਹਦੀ ਲਾ ਦਿੰਦੇ ਹੁੰਦੇ ਤੈਅ ਤਾਂ ਕੱਪੜੇ। ਬਸ ਚਾਹ ਪੀਣ ਤੋਂ ਬਾਅਦ ਤਾਂ ਜੀ ਕੰਮ ਸਟਾਰਟ ਹੋ ਜਾਂਦੇ ਆ। 2-2:30 ਵਜੇ ਚਾਹ ਕਰੀ ਤੇ ਫਿਰ ਸਵੇਰੇ ਚੌਲ ਬਣਾਏ ਸੀਗੇ। ਅੱਜ ਜਸ਼ਨ ਨੂੰ ਸਕੂਲ 'ਚ ਚੌਲ ਬਣਾ ਕੇ ਦਿੱਤੇ ਸੀ, ਉਹ ਪਏ ਸੀ, ਉਹ ਖਾ ਲਏ ਸਾਰਿਆਂ ਨੇ ਅੱਜ ਦਿਨੇ ਦੁਪਹਿਰੇ। ਤੇ ਬਸ ਉਹ ਭਾਂਡੇ ਟਿੰਡੇ ਪਏ ਆ ਵਾਹਵਾ ਚੱਕਣ ਵਾਲੇ ਅੱਜ, ਤੇ ਉਹ ਚੱਕਦੇ ਆ। ਪਸ਼ੂ ਵੀ ਟਾਈਮ ਨਾਲ ਖੜੇ ਹੋ ਗਏ, ਕਿਉਂਕਿ ਸਵੇਰੇ 8 ਵਜੇ ਦੇ ਬਾਹਰ ਵਿਚਾਰੇ ਬੰਨੇ ਆ ਤੇ ਟਾਈਮ 4:30 ਦਾ ਹੋ ਗਿਆ। ਬਸ ਜਸ਼ਨ ਦੇ ਡੈਡੀ ਹੁਣ ਨੀਰਾ ਲੈ ਕੇ ਆਉਣਗੇ ਤੇ ਫਿਰ ਦੇਵਾਂਗੇ ਆਪਾਂ ਨੀਰਾ ਚਾਰਾ ਪਾ। ਤੇ ਲਓ ਜੀ, ਕੰਪਿਊਟਰ ਵਾਲਾ ਭਾਈ ਕਿੱਧਰ ਗਿਆ? ਉਹ ਉੱਥੇ ਲਾ ਗਿਆ, ਉਹ ਉਸੇ ਦਿਸਦਾ ਨਹੀਂ ਹੋਣਾ ਤੁਹਾਨੂੰ। ਇਹ ਵਾਲਾ ਕਿੱਧਰ ਗਿਆ? ਮੈਨੂੰ ਆਪ ਨਹੀਂ ਦਿਖਦਾ। ਉਹ ਫਿਰਦਾ ਟਰੈਕਟਰ ਦਾ, ਕੰਪਿਊਟਰ ਕਰਦੇ ਆ। ਲਓ ਜੀ, ਪਸ਼ੂ ਆਪਣੇ ਹੋ ਗਏ ਖੜੇ ਤੇ ਲਾਡੋ ਆਪਣੀ ਬੈਠੀ ਆ, ਲਾਡੀ। ਤੇ ਹੁਣ ਮੀਂਹ ਪੈਣ ਕਰਕੇ ਜੀ ਮੌਸਮ ਹੋ ਗਿਆ ਬਹੁਤ ਜ਼ਿਆਦਾ ਵਧੀਆ, ਤੇ ਹੁਣ ਲੋ ਬਿਲਕੁਲ ਨਹੀਂ ਹੁੰਦੀ, ਵਧੀਆ ਹੁੰਦਾ ਮੌਸਮ ਠੰਡਾ। ਤੇ ਤੁਹਾਨੂੰ ਜਾਮਣਾ ਦਿਖਾਵਾਂ, ਬਹੁਤ ਜ਼ਿਆਦਾ ਜਾਮਣਾ ਜੀ। ਬਸ ਜਦੋਂ ਕਰ ਗਈਆਂ ਫੇਰ ਤਾਂ ਜਾਮਣਾ ਜਾਮਣਾ ਹੋ ਜਾਣੀਆਂ। ਬਹੁਤ ਤਕੜੀਆਂ ਜਾਮਣਾ ਲੱਗੀਆਂ ਐਤਕੀ। ਬੇਰ ਵੀ ਬਹੁਤ ਸੀ ਤੇ ਵੀ ਪੇਂਦੂ ਬੇਰ ਵੀ ਬਹੁਤ ਸੀ ਤੇ ਛੋਟੇ ਬੇਰੀ ਤੇ ਛੋਟੇ ਬੇਰ ਵੀ ਬਹੁਤ ਸੀ ਤੇ ਜਾਮਣਾ ਵੀ ਬਹੁਤ ਹੈ। ਤੁਹਾਨੂੰ ਮੈਂ ਦਿਖਾਉਣੀ ਆ ਬੈਕ ਕੈਮਰਾ ਕਰਕੇ। ਲਓ ਜੀ, ਆਹ ਦੇਖੋ ਜਾਮਣਾ। ਇਹ ਤਾਂ ਨੀਚੇ ਤਾਂ ਹਜੇ ਆਹ ਦੇਖੋ ਤਾਂ ਐਡੇ ਐਡੇ ਗੁੱਛੇ ਲੱਗੇ ਹੋਏ ਆ। ਆਹ ਤਾਂ ਹਜੇ ਨਿੱਕੇ ਆ, ਨੀਚੇ ਆਪਾਂ ਕੈਮਰਾ ਤੁਹਾਨੂੰ ਦਿਸਦਾ ਨਹੀਂ ਹੋਣਾ। ਤੇ ਕਿੱਧਰ ਗਈਆਂ? ਉਹ ਦੇਖੋ, ਧਿਆਨ ਨਾਲ ਦੇਖੋ ਫਿਰ ਦਿਸਣਗੀਆਂ। ਬਹੁਤ ਜ਼ਿਆਦਾ ਲੱਗੀਆਂ ਪਈਆਂ। ਉਹ ਦੇਖੋ, ਕੁਛ ਤਾਂ ਜਾਮਣੀ ਜਿਹੀਆਂ ਹੋਣ ਲੱਗ ਗਈਆਂ ਜੀ। ਉਹ ਖੜੀ ਇੱਕ ਜਾਮਣੀ ਜੀ ਤੇ ਬਹੁਤ ਜ਼ਿਆਦਾ ਉਹ ਤਾਂ ਵਾਲੇ ਡਾਹਣੇ ਤਾਂ ਇੱਧਰ ਹੈ ਜਿਹੜੇ ਤਾਂ ਆਪਣੇ, ਇਹ ਤਾਂ ਬਹੁਤ ਜ਼ਿਆਦਾ ਭਰੇ ਆ। ਜਾਮਣਾ ਜਾਮਣਾ ਹੋ ਜਾਣੀਆਂ ਜੀ। ਲਓ ਜੀ, ਆਪਾਂ ਲੱਗ ਗਏ ਟਿੰਡੀਆਂ ਚੀਰਨ ਤੇ ਟਾਈਮ 4:30 ਦਾ ਹੋਇਆ ਤੇ ਨੀਰਾ ਪਾਉਂਦੇ ਕਰਦੇ ਤਾਂ 5 ਵੱਜ ਜਾਣਗੇ, ਪਰ ਹਜੇ ਖੁਰਨੀਆਂ ਤੇ ਬਹੁਤ ਧੁੱਪ ਹੈ ਤੇ 5 ਵਜੇ ਨੂੰ ਬਸ ਵਧੀਆ ਛਾਂ ਆ ਜੂਗੀ। ਤੇ ਹਜੇ ਤੱਕ ਜਸ਼ਨ ਦੇ ਡੈਡੀ ਹਰਾ ਲੈ ਕੇ ਨਹੀਂ ਆਏ। ਤੇ ਹੁਣ ਤਾਂ ਜੀ ਜਦੋਂ ਦੀ ਉਹ ਹਨੇਰੀ ਜੀ ਆਈ ਆ ਨਾ 2-3 ਦਿਨ ਵੀ ਸ਼ਾਮ ਦੇ ਟਾਈਮ ਰੋਟੀ ਦੇ ਟਾਈਮ ਹਨੇਰੀ ਨੇ ਜਮਾਂ ਡਰਾ ਤੇ। ਤੇ ਹੁਣ ਆਪਾਂ ਟਾਈਮ ਨਾਲ ਕਰ ਲਈਦਾ ਕੰਮ, 7 ਵਜੇ ਦੇ ਨਾਲ ਰੋਟੀ ਟੁੱਕ ਕਰਕੇ ਤੇ ਬਸ ਖਾਣ ਖਾਣ ਵਾਲੀ ਰੋਟੀ ਰਹਿ ਜਾਂਦੀ ਹੈ। 8 ਵਜੇ ਦੇ ਨਾਲ ਫ੍ਰੀ ਹੋ ਜਾਂਦੇ ਆ ਸਾਰਾ ਕੰਮ ਧੰਦਾ ਕਰਕੇ। ਪਹਿਲਾਂ ਜੀ ਮੈਂ ਸੀ ਬਿਮਾਰ, ਉਦੋਂ ਤਾਂ ਸਾਨੂੰ ਜਦੋਂ ਮੈਂ ਬਿਮਾਰ ਸੀ 10-10 ਵੱਜ ਜਾਂਦੇ ਸੀ। 10 ਵਜੇ ਪੈਂਦੇ ਕਿਤੇ ਕੰਮ ਨਿਬੜਦਾ, 10 ਵਜੇ ਫ੍ਰੀ ਹੁੰਦੇ। ਬਹੁਤ ਲੇਟ ਹੋਣ ਲੱਗ ਗਏ ਸੀ। ਹੁਣ ਤਾਂ ਬਸ ਆਪਾਂ ਕੱਲ੍ਹ ਤਾਂ 8 ਵਜੇ ਨਹੀਂ ਕਰ ਲਿਆ ਸੀ, ਪਰਸੋਂ 8:30 ਹੋ ਗਏ ਸੀ। ਬਸ ਟਾਈਮ ਨਾਲ ਹੀ ਕਰ ਲਈਦਾ ਜੀ ਹੁਣ ਤਾਂ।
ਲੋ ਜੀ, ਬਸ ਆਪਾਂ ਚੀਰ ਲਈਏ ਦਵਾ ਦਾਲ ਸਬਜ਼ੀ, ਫਿਰ ਆਪਾਂ ਫੇਰ ਹੀ ਚੱਕੂਗੀ। ਭਾਂਡੇ ਪਏ ਆ ਹਜੇ ਚੱਕਣ ਵਾਲੇ, ਮੈਂ ਪਾਣੀ ਪਾ ਕੇ ਰੱਖਤਾ ਜਿਹੜੇ ਆਪਣੇ ਚੌਲਾਂ ਵਾਲੇ ਭਾਂਡੇ ਸੀਗੇ ਸਾਰੇ, ਨਹੀਂ ਤਾਂ ਉਹ ਨਾ ਜਦੋਂ ਮਾਂਜਣ ਵੇਲੇ ਫਿਰ ਟਾਈਮ ਲੱਗ ਜਾਂਦਾ। ਜੇ ਪਾਣੀ ਪਾ ਕੇ ਰੱਖ ਦਈਏ ਤਾਂ ਆਪਾਂ ਪੋਲੇ ਜਿਹੇ ਹੋ ਜਾਂਦੇ ਆ, ਚੌਲ ਵਗੈਰਾ ਲੱਗੇ ਹੁੰਦੇ ਆ ਤਾਂ ਛੇਤੀ ਲਹਿ ਜਾਂਦੇ ਆ। ਚਲੋ ਜੀ, ਮਾਂਜ ਲਈਏ, ਆਹ ਮਾਂਜ ਲਈਏ। ਲਓ ਜੀ, ਆਪਾਂ ਚੱਲੇ ਆ ਆਹ ਸਿੱਟਣ ਗੰਢਿਆਂ ਦੇ ਛਿਲਕੇ, ਤੇ ਮੰਮੀ ਹੋਰੇ ਪਾਉਣ ਲੱਗ ਗਏ ਨੀਰਾ ਚਾਰਾ। ਜਸ਼ਨ ਦੇ ਡੈਡੀ ਦਾ ਹਾਲ ਦੇਖੋ ਕਿਵੇਂ ਪਸੀਨੋ ਪਸੀਨੇ ਹੋਏ। ਪਹਿਲਾਂ ਤਾਂ ਇੰਨੀ ਧੁੱਪ ਦੇ ਵਿੱਚ ਹਰਾ ਵੱਢ ਕੇ ਲਿਆਉਂਦੇ ਆ, ਫਿਰ ਕੁਤਰਦੇ ਆ, ਫਿਰ ਨੀਰਾ ਚਾਰਾ ਪਾਉਂਦੇ ਆ। ਬੋਲਦੇ ਵੀ ਨਹੀਂ, ਝਾਕਦੇ। ਗਰਮੀ ਬਾਹਲੀ ਆ ਬਾਈ, ਟੈਂਪਰੇਚਰ ਸੂਰਜ ਦੇ ਹਿਸਾਬ ਨਾਲ ਬੰਦਿਆਂ ਦਾ ਵੀ ਹਾਈ ਰਹਿੰਦਾ। ਸਹੀ ਹੈ ਕਿ ਨਹੀਂ? ਚਲੋ ਜੀ, ਆਪਾਂ ਸਿੱਟਿਆ ਗਿਆ ਬਾਹਰ, ਤੇ ਬਸ ਮੈਂ ਵੀ ਆ ਕੇ ਭਾਂਡੇ ਚੱਕਦੀ ਹਾਂ। ਸਬਜ਼ੀ ਚੀਰ ਕੇ ਰਸੋਈ ਦੇ ਵਿੱਚ ਧਰਿਆਈ, ਤੇ ਪਸ਼ੂ ਆਪਣੇ ਗੇੜਾ ਬੰਨੀ ਖੜੇ ਆ, ਬੰਦ ਹੋ ਬੰਦ ਹੋ ਕਰੀ ਜਾਂਦੇ ਆ। ਲਓ ਜੀ, ਭਾਂਡੇ ਭੁੰਡੇ ਚੱਕਿਆ ਹੀ ਮੈਂ, ਤੇ ਆਪਾਂ ਆ ਗਏ ਇੱਧਰ ਲੱਕੜਾਂ ਲੈਣ। ਛਟੀਆਂ ਸਾਡੇ ਹੈ ਨਹੀਂ ਜੀ, 2 ਸਾਲ ਹੋ ਗਏ ਹੁਣ, ਦੂਸਰਾ ਸਾਲ ਚੱਲ ਪਿਆ। ਪਹਿਲਾਂ ਲਾਇਆ ਝੋਨਾ ਤੇ ਵਧੀਆ ਹੋ ਗਿਆ, ਐਤਕੀ ਫੇਰ ਲਾਵਾਂਗੇ। ਤੇ ਤਾਂ ਕਰਕੇ ਹੁਣ ਆਪਣੇ ਨਰਮਾ ਇੱਕ ਕਿੱਲਾ ਹੀ ਬੀਜਦੇ ਆਪਾਂ, ਤੇ ਇੱਕ ਕਿੱਲੇ ਦੀਆਂ ਛਟੀਆਂ ਜਿਹੜੀਆਂ ਸਿਆਲ 'ਚ ਖਤਮ ਹੋ ਗਈਆਂ। ਤੇ ਊਂ ਤਾਂ ਆਹ ਸਾਡੇ ਲੱਕੜਾਂ ਲੁੱਕੜਾਂ ਦਾ ਬਹੁਤ ਆ, ਹਨੇਰੀ ਦਾ ਕਰਕੇ ਬਹੁਤ ਦਰਖਤ ਅੱਗੇ ਟੁੱਟੇ, ਤੇ ਲੱਕੜਾਂ ਲਿਆਏ। ਲਓ ਜੀ, ਬਸ ਆਪਾਂ ਲੱਕੜਾਂ ਲੈ ਜੀਏ ਦਾ, ਫਿਰ ਆਪਾਂ ਧਰਦੇ ਹਾਂ ਦਾਲ ਸਬਜ਼ੀ, ਫਿਰ ਧਾਰਾਂ ਦਾ ਟਾਈਮ ਹੋ ਜੂਗਾ।
ਛੇਤੀ ਕਰੋ।
ਹੂੰ ਬੇਟਾ ਜੀ, ਅੱਜ ਸਬਜ਼ੀ ਨਹੀਂ ਫੜਾ ਕੇ ਆਉਣੀ ਸੀ ਮਾਸੀ ਨੂੰ?
ਹੂੰ। ਟਾਈਮ ਹੀ ਨਹੀਂ ਲੱਗਿਆ।
ਹਾਂ, ਟਾਈਮ ਨਹੀਂ?
ਟਾਈਮ ਹੀ ਨਹੀਂ ਲੱਗਿਆ।
ਤੂੰ ਕੀ ਕਰਦਾ?
ਸੁਹਾਗਾ ਮਾਰੀ ਜਾਂਦਾ ਸੀ।
ਪਾਪਾ?
ਪਾਪਾ ਘਾਹ ਜਿਹਾ ਇਕੱਠਾ ਕਰੀ ਜਾਂਦਾ ਸੀ।
ਡੈਡੀ ਤੇਰਾ?
ਡੈਡੀ ਤਾਂ ਹੁਣ ਆਇਆ।
ਡੈਡੀ ਤੇਰਾ ਨੀਰਾ ਪਵਾ ਕੇ ਹੁਣ ਗਿਆ। ਇਹਦਾ ਮਤਲਬ ਤੁਸੀਂ ਬਿਜ਼ੀ ਹੋ।
ਲਿਆ ਛੇਤੀ ਦੇ।
ਹੈਂ?
ਦੇ ਫੜਾਇਆ ਆਉਣਾ ਸਾਡੀ।
ਹੁਣ ਤਾਂ ਪਾਣੀ ਲੈ ਜਾ ਕੇ ਰਹਿੰਦਾ।
ਜਸ਼ਨ ਆਇਆ ਸੀਗਾ ਜੀ ਪਾਣੀ ਲੈਣ, ਤੇ ਅੱਜ ਇਹਨੂੰ ਵੀਡੀਓ ਚ ਲਵਾਂਗੇ ਆਪਾਂ ਹੱਥ ਨੇ। ਜਮਾ ਨਹੀਂ ਵੀਡੀਓ ਚ ਆਉਂਦਾ, ਸਾਰੇ ਆਖ ਦਿੰਦੇ ਜੱਸਾ ਵੀਡੀਓ ਚ ਨਹੀਂ ਆਉਂਦਾ। ਹੈ ਜੱਸੇ? ਵੀਡੀਓ ਚ ਤਾਂ ਆਇਆ ਕਰ। ਚਲੋ ਜੀ, ਜਸ਼ਨ ਨੂੰ ਜਾਣ ਦੋ ਪਾਣੀ ਲੈ ਕੇ ਤੇ ਆਪਾਂ ਧਰ ਲਈਏ ਸਬਜ਼ੀ। ਲਓ ਜੀ, ਆਪਾਂ ਲੱਗ ਗਏ ਸਬਜ਼ੀ ਬਣਾਉਣ। ਤੇ ਆਪਾਂ ਜੀ ਜਿਹੜੇ ਭੈਣ ਭਰਾ ਆਪਣੇ ਨਾਲ ਨਵੇਂ ਜੁੜੇ, ਉਹਨਾਂ ਨੂੰ ਦੱਸ ਦਈਏ ਵੀ ਆਪਾਂ ਸਾਰਾ ਕੰਮ ਚੁੱਲ੍ਹੇ ਤੇ ਹੀ ਕਰਦੇ ਆ, ਤੇ ਵੀ ਗੈਸ ਤੇ ਬਸ ਆਪਾਂ ਇਕੱਲੀ ਚਾਹ ਚਾਹ ਬਣਾਉਣੇ ਹੁੰਦੇ ਬਸ। ਤੇ ਬਾਕੀ ਆਪਣਾ ਸਾਰਾ ਕੰਮ, ਦਾਲ ਸਬਜ਼ੀ, ਦੁੱਧ ਵਾਹ, ਰੋਟੀ ਟੁੱਕ ਆਪਾਂ ਚੁੱਲ੍ਹੇ ਤੇ ਹੀ ਕਰਦੇ ਆ। ਤੇ ਕਿਉਂਕਿ ਇੱਧਰ ਥੋੜਾ ਬਾਹਰ ਵੀ ਥੋੜੀ ਜਾਨ ਸੌਖੀ ਰਹਿੰਦੀ ਹੈ ਵਧੀਆ, ਹਨਾ। ਤੇ ਕੁਛ ਐਂ ਹੋ ਜਾਂਦਾ, ਆਪਣੀ ਰਸੋਈ ਥੋੜੀ ਜਿਹੀ ਛੋਟੀ ਹੈ ਤੇ ਅੰਦਰ ਜਦ ਬਹੁਤ ਜ਼ਿਆਦਾ ਸਾਹ ਬੰਦ ਜਿਹਾ ਹੋ ਜਾਂਦਾ, ਤੇ ਨਾਲੇ ਵਧੀਆ ਸਿਲੰਡਰ ਦੀ ਬਚਤ ਹੋ ਜਾਂਦੀ ਹੈ। ਚਲੋ ਨਾਲੇ ਚੁੱਲ੍ਹੇ ਤੇ ਰੋਟੀ ਟੁੱਕ ਵਰਗੀ ਰੀਸ ਨਹੀਂ ਜੀ ਚੁੱਲ੍ਹੇ ਦਾ ਰੋਟੀ ਟੁੱਕ ਦਾ। ਜੇ ਆਪਾਂ ਰੋਟੀ ਦਾਲ ਸਬਜ਼ੀ ਚੁੱਲ੍ਹੇ ਤੇ ਕਰੀਏ ਹਨਾ ਸਾਰਾ, ਤਾਂ ਸਵਾਦ ਲੱਗਦੀ ਹੈ। ਤੇ ਲਓ ਜੀ, ਜੀਰਾ ਆਪਾਂ ਪਾਤਾ ਤੇ ਤੇਲ ਆਪਾਂ ਉਹੀ ਵਰਤੀ ਜਾਂਦੇ ਆ ਜੀ ਹਜੇ ਜਿਹਦੇ ਆਪਾਂ ਗੁਲਗੁਲੇ ਬਣਾਏ ਸੀਗੇ, ਤੇ ਮੈਂ ਭਾਂਡੇ 'ਚ ਕੱਢ ਕੇ ਰੱਖਤਾ ਸੀਗਾ। ਤੇ ਚਾਰ ਚਾਰ ਪੰਜ ਚਾਰ ਡੰਗ ਹੋ ਗਏ, ਇੱਕ ਅੱਧੇ ਡੰਗ ਦਾ ਹਜੇ ਹੋਰ ਪਿਆ ਗਾ। ਤੇ ਬਸ ਜੀ ਆਪਾਂ ਸਿੰਪਲ ਹੀ ਬਣਾਵਾਂਗੇ। ਤੁਸੀਂ ਆਖੋਗੇ ਵੀ ਤੁਸੀਂ ਟਿੰਡੀਆਂ ਖਾ ਖਾ ਕੇ ਨਹੀਂ, ਅਸੀਂ ਦੇਖ ਦੇਖ ਥੱਕ ਗਏ, ਤੇ ਤੁਸੀਂ ਆਖੋਗੇ ਰੋਜ਼ ਹੀ ਟਿੰਡੀਆਂ ਧਰ ਲੈਂਦੇ ਆ ਰੋਜ਼ ਹੀ। ਕੀ ਕਰੀਏ ਜੀ, ਬਸ ਐਂ ਲਾਹਾ ਹੋ ਜਾਂਦਾ ਹਨਾ ਵੀ ਚਲੋ ਜਿਹੜੀ ਸਬਜ਼ੀ ਥਿਆਉਂਦੀ ਆ ਵੀ ਐਵੇਂ ਖਰਾਬ ਤਾਂ ਨਹੀਂ ਕਰਨੀ ਜਦੋਂ ਹੁੰਦੀ ਆ, ਤੇ ਵੀ ਚਲੋ ਇਹੀ ਬਣਾ ਲੈਂਦੇ ਆ। ਤੇ ਵੀ ਕਾਹਨੂੰ ਹਨਾ ਵੀ ਮੁੱਲ ਦੀ ਸਬਜ਼ੀ ਦੇ ਪੈਸੇ ਲਾਉਣੇ, ਚਲੋ ਜਿਹੜੀ ਸਬਜ਼ੀ ਆਪਣੀ ਘਰੇ ਆ, ਫਰੀ ਦੀ ਆਪਣੀ ਸਬਜ਼ੀ ਆ, ਕੀ ਮਾੜੀ ਆ ਉਹ ਹਨਾ। ਬਾਕੀ ਜੀ ਵਧੀਆ ਬਣਦੀ ਹੈ ਸੁੱਕੀ ਸਬਜ਼ੀ, ਬਹੁਤ ਵਧੀਆ ਬਣਦੀ ਹੈ ਜੀ। ਕੋਈ ਹਜੇ ਤਾਂ ਜੀ ਆਪਣੇ ਨਾ ਲਸਣ ਖਤਮ ਹੋਇਆ ਪਿਆ। ਪਿਛਲੇ ਉਦੋਂ ਨਾ ਡੈਡੀ ਨੇ ਲਸਣ ਅਸੀਂ ਲਾਉਂਦੇ ਸੀ, ਅਸੀਂ ਆਖਿਆ ਡੈਡੀ ਸਾਨੂੰ ਲਸਣ ਲਿਆ ਦਿਓ ਵੀ ਅਸੀਂ ਆਪ ਹੀ ਲਾ ਦਾਂਗੇ, ਮੈਂ ਤੇ ਮੰਮੀ ਨੇ ਆਖਿਆ। ਤੇ ਡੈਡੀ ਕਹਿੰਦੇ ਬਸ ਹੋਰ ਐਂ ਜਿਹੇ ਕਹਿਣ ਲੱਗ ਗਏ, ਲਸਣ ਤਾਂ ਆਖੇ ਆਮ ਹੀ ਹੋ ਜਾਊਗਾ, ਉਹਨੂੰ ਦਿੰਦੇ ਫਿਰਨਗੇ ਆ ਕੇ ਸਸਤਾ ਹੀ ਹੋਊਗਾ। ਤੇ ਲਸਣ ਹੁਣ ਮੁੱਕੇ ਨੂੰ ਕਾਫੀ ਦਿਨ ਹੋ ਗਏ, ਤੇ ਜੇ ਤਾਂ ਕੁੱਟ ਕੇ ਲਸਣ ਦਾ ਪੇਸਟ ਜਿਹਾ ਪਾ ਦਈਏ ਨਾ ਆਪਾਂ ਸੁੱਕੀ ਸਬਜ਼ੀ ਦੇ ਵਿੱਚ ਵੀ, ਤੇ ਉਹ ਵੀ ਦੁੱਗਣੀ ਸਵਾਦ ਬਣ ਜਾਂਦੀ ਹੈ। ਲਓ ਜੀ, ਬਸ ਆਪਾਂ ਮਿਕਸ ਕਰਕੇ ਕੇਰਾਂ ਦੇਵਾਂਗੇ ਢੱਕ, ਮੁੜ ਕੇ 2-3 ਮਿੰਟਾਂ ਦੇ ਵਿੱਚ ਸਬਜ਼ੀ ਬਣ ਜੂਗੀ। ਲਓ ਜੀ, ਸਬਜ਼ੀ ਆਪਣੀ ਰੈਡੀ ਆ। ਦੇਖੋ ਰੰਗ ਬਦਲ ਗਿਆ ਸਬਜ਼ੀ। ਘਰ ਦੀ ਸਬਜ਼ੀ ਤਾਂ ਜੀ ਬਸ ਟਾਈਮ ਜਮਾ ਨਹੀਂ ਲੈਂਦੀ, ਬਾਕੀ ਅੱਗ ਉੱਗ ਮਚਾਉਣ ਤੇ ਜਿਹੜਾ ਟਾਈਮ ਲੱਗਦਾ ਜਾਂ ਟਿੰਡ ਫੌੜੀ ਇਕੱਠੀ ਕਰਨੀ ਹੁੰਦੀ ਹੈ, ਜਿਹੜਾ ਲੂਣ ਮਿਰਚ ਤੇਲ ਵਗੈਰਾ ਜੀਰਾ ਕੜਾਹੀ ਕੜਛੀ, ਉਹੀ ਤਾਂ ਉਦੋਂ ਟਾਈਮ ਲੱਗਦਾ, ਤੇ ਸਬਜ਼ੀ ਬਣਨ ਤੇ ਟਾਈਮ ਨਹੀਂ ਲੱਗਦਾ। ਲਓ ਜੀ, ਆਪਾਂ ਪਾ ਦਈਏ ਲੂਣ ਮਿਰਚ।
ਗਰਮੀ ਕੀ ਹੈ ਜੀ, ਅੱਤ ਕਰਾ ਰੱਖੀ ਹੈ ਗਰਮੀ ਨੇ। ਆਏਂ ਨਹੀਂ ਕਹਿ ਸਕਦਾ ਕੋਈ ਵੀ ਪਰਸੋਂ ਮੀਂਹ ਆਇਆ ਤਾਂ ਉੱਥੇ, ਤੇ ਕੱਲ੍ਹ ਨੂੰ ਤਾਂ ਹਜੇ ਹੋਰ ਵੀ ਜ਼ਿਆਦਾ ਕਹੀ ਜਾਂਦੇ ਆ ਜੀ, ਕੱਲ੍ਹ ਨੂੰ ਪਰਸੋਂ। ਸਾਰੇ ਜਣੇ ਪਲੀਜ਼ ਆਪਦਾ ਧਿਆਨ ਰੱਖੋ ਜੀ ਵਧੀਆ, ਗਰਮੀ ਤੋਂ ਪਾਣੀ ਪੂਣੀ ਵੱਧ ਪੀਓ ਸਾਰੇ ਜਣੇ, ਜਿੰਨਾ ਹੋ ਸਕੇ ਧੁੱਪ 'ਚ ਬਾਹਰ ਨਾ ਨਿਕਲੋ, ਬਚਤ ਹੀ ਰੱਖੋ ਆਪਦੀ। 10 ਵਜੇ ਦੇ ਨਾਲ ਮੇਰੀਆਂ ਭੈਣਾਂ ਆਪਦਾ ਕੰਮ ਨਿਬੇੜ ਲਿਆ ਕਰੋ ਸਾਰਾ, ਮੁੜ ਕੇ ਆਪਦਾ 5 ਵਜੇ ਬਾਹਰ ਨਿਕਲਿਆ ਕਰੋ, ਸਾਰਾ ਕੰਮ ਧੰਦਾ ਫੇਰ ਹੀ ਕਰਿਆ ਕਰੋ। ਗਰਮੀ ਵਾਲੀ ਆ। ਹੁਣ ਮੇਰੇ ਭਰਾਵਾਂ ਨੂੰ ਜਿਹੜੇ ਵਿਚਾਰੇ ਖੇਤ 'ਚ ਹੁਣ ਝੋਨੇ ਦਾ ਸੀਜ਼ਨ, ਉਹਨਾਂ ਨੂੰ ਤਾਂ ਸਰਦਾ ਨਹੀਂ ਹਨਾ, ਸਾਰਾ ਦਿਨ ਉਹਨਾਂ ਨੇ ਤਾਂ ਖੇਤ ਹੀ ਰਹਿਣਾ ਧੁੱਪੇ। ਕੀ ਕਰੀਏ ਜੀ, ਮਜਬੂਰੀਆਂ ਜਿਹੜੀਆਂ, ਕੰਮ ਕਰਨਾ ਹੀ ਪੈਣਾ ਹਨਾ ਧੁੱਪੇ ਵੀ। ਪਰ ਫੇਰ ਵੀ ਐਂ ਹੋ ਜਾਂਦਾ ਵੀ ਪਾਣੀ ਵੱਧ ਤੋਂ ਵੱਧ ਪੀਓ ਹਨਾ। ਬਾਕੀ ਇੱਕ ਜਿਹੜੇ ਉਹ ਮੈਂ ਡੱਬੀ ਜਿਹੀ ਪੀਤੀ ਗਲੂਕੋਜ਼ ਵਾਲੀ, ਜਦੋਂ ਹੁਣ ਮੈਨੂੰ ਟਾਈਫਾਇਡ ਹੋਇਆ ਸੀ, ਮੈਂ ਤਾਂ ਕਹਿੰਦੀ ਇਹ ਮੰਗਾ ਲਓ ਸਾਰੇ ਵਧੀਆ, ਪਾਣੀ ਦੇ ਵਿੱਚ ਜਿੰਨੇ ਵਾਰੀ ਵੀ ਪਾਣੀ ਪੀਓ ਇਹ ਪੀਓ, ਇਹਦੇ ਨਾਲ ਵਧੀਆ ਨਾ ਵੀ ਐਂ ਤਾਕਤ ਜਿਹੀ ਵਧੀਆ ਆਉਂਦੀ ਹੈ, ਨਾਲੇ ਪਾਣੀ ਵਧੀਆ ਪੀਤਾ ਜਾਂਦਾ ਵੱਧ। ਤੇ ਗਲੂਕੋਜ਼ ਦਾ ਇੱਕ ਚਮਚਾ ਪਾ ਲਿਆ ਕਰੋ ਜਦੋਂ ਵੀ ਪਾਣੀ ਪੀਓ, ਐਨਰਜੀ ਜਿਹੀ ਆ ਜਾਂਦੀ ਵਧੀਆ ਇਹ ਪੀ ਕੇ ਤਾਂ। ਚਲੋ ਜੀ, ਸਬਜ਼ੀ ਆਪਣੀ ਰੈਡੀ ਆ, ਬਸ ਥੋੜ੍ਹਾ ਜਿਹਾ ਸੇਕ ਹੋਰ ਲਵਾਵਾਂਗੇ ਇਹਨੂੰ ਤੇ ਫਿਰ ਆਪਾਂ ਇਹਦੇ ਸੇਕ ਲੱਗਦੇ ਲੱਗਦੇ ਦਿਨ ਵਾਲਾ ਦੁੱਧ ਆ ਜਿਹੜਾ ਉਹ ਸਾਂਭ ਦਈਏ। ਅਸੀਂ ਸਵੇਰੇ ਦੁੱਧ ਗਰਮ ਨਹੀਂ ਕਰਦੇ ਹੁੰਦੇ ਜੀ, ਅਸੀਂ ਕਰਦੇ ਨਹੀਂ ਜੀ ਗਰਮ ਸਵੇਰੇ ਦੁੱਧ। ਜਿਹੜੇ ਸਵੇਰੇ ਧਾਰਾਂ ਕੱਢਦੇ ਐਵੇਂ ਜੁਕਰੀ ਫਰਿੱਜ 'ਚ ਰੱਖ ਦਿੰਦੇ ਆ ਤੇ ਕਰੀਮ ਆ ਜਾਂਦੀ ਆ, ਉਹ ਲਾਹ ਕੇ ਕਰੀਮ ਆਪਾਂ ਰਿੜਕਣੀ 'ਚ ਪਾ ਦਿੰਦੇ ਹੁੰਦੇ ਆ। ਤੇ ਅਸੀਂ ਕਦੇ ਨਹੀਂ ਜੀ ਗਰਮ ਕਰਿਆ। ਸਾਨੂੰ ਐਂ ਹੋ ਜਾਂਦਾ ਵੀ ਜੇ ਦੁੱਧ ਗਰਮ ਕਰ ਲਿਆ ਤਾਂ ਚਾਹ ਨਹੀਂ ਸਵਾਦ ਬਣਨੀ, ਵੀ ਪਤਲੀ ਜਿਹੀ ਚਾਹ ਬਣੂਗੀ, ਕਿਉਂਕਿ ਗਰਮ ਦੁੱਧ ਐਂ ਹੁੰਦਾ ਜੀ ਮਲਾਈ ਆ ਜਾਂਦੀ ਉੱਤੇ ਹਨਾ, ਮਲਾਈ ਜਿਹੀ ਲਹਿ ਜਾਂਦੀ ਆ। ਪਤਾ ਨਹੀਂ ਸਾਨੂੰ ਤਾਂ ਮਨ 'ਚ ਵਹਿਮ ਜਿਹਾ ਰਹਿੰਦਾ ਵੀ ਚਾਹ ਪਤਲੀ ਬਣਦੀ ਹੈ ਗਰਮ ਦੁੱਧ ਕਰ ਲਈਏ ਜਦੋਂ, ਤੇ ਜੇ ਆਪਾਂ ਐਵੇਂ ਉੱਪਰ ਠੰਡਾ ਰੱਖ ਦਈਏ ਤਾਂ ਚਾਹ ਵਧੀਆ ਬਣਦੀ ਹੈ। ਲਓ ਜੀ, ਇਹਨੂੰ ਲੱਗੂਗਾ ਸੇਕ, ਉਹਨੇ ਆਪਾਂ ਦੁੱਧ ਸਾਂਭੀਏ। ਲਓ ਜੀ, ਸਬਜ਼ੀ ਆਪਣੀ ਹੋ ਗਈ ਤਿਆਰ ਤੇ ਖਾ ਲਓ ਜੀ ਸਾਰੇ ਟਿੰਡੋ। ਤੇ ਇੱਧਰ ਆਪਾਂ ਧਰਤਾ ਜੀ ਦਿਨ ਵਾਲਾ ਦੁੱਧ। ਤੇ ਇੱਕ ਹੈਗੀ ਬੰਤ ਸਿੱਧੂ ਨਾਂ ਤੇ ਆਈਡੀ, ਉਹ ਆਖ ਦਿੰਦੇ ਤੁਸੀਂ ਦੁੱਧ ਬਾਅਦ ਨਾ ਦਿਖਾਇਆ ਕਰੋ, ਤੇ ਐਂ ਨਹੀਂ ਕੁਛ ਹੁੰਦਾ ਹੁੰਦਾ ਜੀ ਹਨਾ, ਜੋ ਕਰਨਾ ਪਰਮਾਤਮਾ ਨੇ ਕਰਨਾ। ਤੇ ਐਂ ਤਾਂ ਆਪਾਂ ਤਾਂ ਕਹਿੰਦੇ ਮਹਾਰਾਜ ਸਭ ਨੂੰ ਦੇਵੇ ਹਨਾ। ਤੇ ਲਓ ਜੀ, ਗਾਈਆਂ ਦੀ ਧਾਰ ਕੱਢ ਲਈ ਤੇ ਸਬਜ਼ੀ ਰੈਡੀ ਆ। ਲਓ ਜੀ, ਆਪਣੇ ਜਸ਼ਨੇ ਨੂੰ ਮਿਲੋ।
ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਭੱਜਿਆ ਜਾਂਦਾ ਤੇ ਆ ਗਿਆ ਜੀ ਖੇਤੋਂ, ਸਾਰੇ ਹੀ ਆ ਗਏ, ਡੈਡੀ ਵਰਗੇ ਵੀ ਆ ਗਏ। ਤੇ ਜਸ਼ਨ ਦੇ ਡੈਡੀ ਲੱਗ ਗਏ ਧਾਰ ਕਢਾਉਣ। ਕਿਹਦਾ ਫੋਨ ਆ? ਤੇ ਮੰਮੀ ਕੱਢੀ ਜਾਂਦੇ ਧਾਰ। ਮੰਮੀ, ਗਰਮੀ ਕਿੰਨੀ ਕੁ ਹੈ?
ਬਹੁਤ ਜ਼ਿਆਦਾ ਗਰਮੀ ਹੈ ਜੀ, ਬਹੁਤ ਜ਼ਿਆਦਾ।
ਪਤਾ ਨੀ ਕੀ ਵਹਿਮ ਜਿਹਾ ਹੋਇਆ ਪਿਆ।
ਕੋਈ ਪਤਾ ਨਹੀਂ ਲੱਗਦਾ ਹਨਾ ਵੀ ਮੀਂਹ ਪਾਇਆ।
ਹਜੇ 2-3 ਦਿਨ ਗਰਮੀ ਪਾਊਗਾ ਵੀ ਫੇਰ ਮੀਂਹ ਆਊ।
ਆਊਗਾ ਮੀਂਹ ਤਾਂ 31 30 31 ਨੂੰ ਵੀ ਦੱਸੀ ਜਾਂਦੇ ਆ ਤੇ 2 ਤੋਂ ਬਾਅਦ ਵੀ ਦੱਸੀ ਜਾਂਦੇ। ਤੂੰ ਐਵੇਂ ਹੀ ਖੜਕਾ ਕਰੀ ਜਾਂਦਾ, ਸੰਗਲ ਕੱਢਦਾ।
ਕੱਲ ਨੂੰ ਯੈਲੋ ਕਲਰ ਦੀ ਸ਼ਰਟ ਪਾ ਕੇ ਆਣੀ, ਫੋਟੋ ਕਰਨੀ ਆ I card.
ਹਾਂ, ਫਿਰ ਕੱਲ ਨੂੰ ਜੈਲੋ ਹੀ ਪਾਉਣੀ ਆ ਵਰਦੀ।
ਉਹ ਛਾਲ ਮਾਰਤੀ।
ਜੈਲੋ ਚਿੱਟੀ ਸ਼ਰਟ, ਉਹ ਪੈਂਟ ਤੇ ਜੈਲੋ ਟੀ ਸ਼ਰਟ ਜੀ।
ਮੰਮੀ ਦੇਖ ਦੇਖ ਛਾਲ।
ਫੋਟੋ ਕੋਈ I card ਬਣਾਉਣਾ ਪੁੱਤ? I card ਹੀ ਬਣਾਉਣਾ ਹੋਊਗਾ ਨਾ। ਠੀਕ ਹੈ, ਚਲੋ ਜੀ, ਆਪਾਂ ਗਾਈਆਂ ਦਾ ਦੁੱਧ ਵਾ ਸਾਹਮਣੇ ਮੈਸੇਜ ਆਇਆ ਹੋਊਗਾ ਤੇ ਸਕੂਲ ਵਾਲਿਆਂ ਦਾ ਗਰੁੱਪ 'ਚ।
ਗਰੁੱਪ ਚ ਮੈਸੇਜ ਆਇਆ।
ਲਓ ਜੀ, ਆਪਾਂ ਲੱਗ ਗਏ ਰੋਟੀ ਦੁੱਧ ਵਾ ਦਿੱਤਾ ਸਾਂਭ। ਹਜੇ ਰੋਟੀ ਤਾਂ ਆਪਣੀ ਬਾਹਰ ਹੀ ਪਈ ਹੈ। ਬਸ ਇਹਨੂੰ ਰੋਟੀ ਰੂਟੀ ਪਕਾ ਕੇ ਫੇਰ ਧਰੂੰਗੀ ਅੰਦਰ। ਗਰਮੀ ਕੀ ਹੈ ਜੀ, ਗਰਮੀ 'ਚ ਤਾਂ ਐਂ ਲੱਗਦਾ ਵੀ ਚੁੱਲ੍ਹੇ ਤੇ ਮੂਹਰੇ ਰੋਟੀ ਪਕਾਉਣੀ ਬਹੁਤ ਔਖੀ ਆ ਹੋ ਜਾਂਦੀ। ਪਰ ਕੀ ਕਰੀਏ ਜੀ, ਸਵਾਦ ਨਹੀਂ ਲੱਗਦੀ ਹੈ ਨਾ ਗੈਸ ਗੂਸ ਦੀ ਰੋਟੀ ਜਮਾਂ ਵੀ। ਅਸੀਂ ਨਾ ਦੇਖਦੇ ਆ ਵੀ ਪੱਖੀ ਲਿਆਉਣ ਦੀ ਸਕੀਮ ਦੀ, ਪੱਖੀ ਲਿਆ ਕੇ ਵੀ ਐ ਟੇਢੀ ਜਿਹੀ ਕਰਕੇ ਲਾ ਲਿਆ ਕਰਾਂਗੇ। ਚਲੋ ਜਾਨ ਤਾਂ ਸੌਖੀ ਰਹਿੰਦੀ ਆ ਨਾ, ਗਰਮੀ 'ਚ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ। ਹਜੇ ਸਵੇਰੇ ਤਾਂ ਨਹੀਂ ਪਤਾ ਲੱਗਦਾ ਤੜਕੇ ਦਾ, ਪਰ ਇਸ ਵੇਲੇ ਤਾਂ ਪੁੱਛੋ ਹੀ ਨਾ, ਸਾਹ ਨਿਕਲਦੇ ਆ ਇਸ ਵੇਲੇ। ਬਾਕੀ ਜੂੰ ਤਾਂ ਹੈ ਤਾਂ ਕਿੰਨੀਆਂ ਕੁ, ਸ਼ੇਰੂ ਵਰਗਿਆਂ ਨੂੰ ਤਾਂ ਬਹੁਤ ਪਈਆਂ ਅੱਜ ਇੰਨੀਆਂ, ਕਿਉਂਕਿ ਦੁਪਹਿਰੇ ਨਹੀਂ ਖਾਧੀ ਅੱਜ ਕਿਸੇ ਨੇ ਵੀ। ਚੌਲ ਅਸੀਂ ਉਹ ਖਾ ਲਏ, ਫਿਰ ਗੁਲਗੁਲੇ ਪਏ ਸੀਗੇ, ਗੁਲਗੁਲੇ ਖਾ ਲਏ। ਬਾਕੀ ਜੇ ਆਏ ਲੱਕੜਾਂ ਦਾ ਸੇਕ ਉਹਦਾ ਟਾਈਮ ਨਹੀਂ ਲੱਗਦਾ ਰੋਟੀਆਂ ਦਾ, ਉਦੋਂ ਬਣ ਜਾਂਦਾ। ਖਾ ਲਓ ਜੀ YouTube family ਰੋਟੀ ਸਾਰੇ। ਟਾਈਮ ਹਜੇ ਜੀ 7 ਦਾ ਹੋਇਆ ਤੇ ਮੈਨੂੰ ਲੱਗਦਾ ਵੀ ਅੱਜ ਵੀ ਆਪਣਾ 8 ਵਜੇ ਨੂੰ ਸਾਰਾ ਕੰਮ ਨਿਬੜ ਜੂਗਾ। ਰੋਟੀ ਰੂਟੀ ਪਕਾ ਕੇ ਫਿਰ ਨਹਾਵਾਂਗੇ, ਨਹਾ ਕੇ ਫਿਰ ਬਾਅਦ ਚ ਰੋਟੀ ਖਾਣੇ ਹੁੰਦੇ ਆ ਜੀ ਅਸੀਂ। ਲਓ ਜੀ, ਰੋਟੀ ਆਪਾਂ ਪਕਾ ਲਈ, 7 ਵੱਜ ਕੇ ਹੋ ਗਏ 20 ਮਿੰਟ ਤੇ ਬਸ ਦੁੱਧ ਵਾ ਸਾਂਭਦੀ ਮੈਂ ਰੜਕਣੀ ਇਹ। ਬਸ ਹੁਣ ਨਾ ਕੇਰਾਂ ਬਸ ਪੌਣਾ ਜੀ ਪੌਣਾ ਬੰਨ ਦੂੰਗੀ ਮੈਂ। ਤੇ ਪਸੀਨਾ ਦੇਖੋ ਜੀ ਕਿੰਨਾ ਆਇਆ, ਭਿੱਜ ਕੇ ਜਾਵਾਂ। ਤੇ ਬਸ ਜੀ ਹੁਣ 2 ਮਿੰਟ ਹਵਾ ਲੈਣੀ, ਹਵਾ ਲੈ ਕੇ ਪਾਣੀ ਪੀ ਕੇ ਤੇ ਬਸ ਫਿਰ ਨਹਾ ਕੇ ਆਵਾਂਗੇ। ਡੈਡੀ ਕੋਲੇ ਕੋਈ ਆ ਰਿਹਾ, ਹਰਾ ਲੈਣ ਆਇਆ ਕੋਈ, ਤੇ ਡੈਡੀ ਰੋਟੀ ਖਾ ਰਹੇ ਆ ਤੇ ਉਹ ਅੰਕਲ ਨੂੰ ਦੁੱਧ ਫੜਾਤਾ। ਤੇ ਹਰੇ ਦਾ ਸਾਡੇ ਹੋਇਆ ਨਹੀਂ, ਕਹਿੰਦੇ ਪਾਣੀ ਨਹੀਂ ਲੱਗਿਆ। ਤੇ ਚਲੋ ਜੀ, ਹਰੇ ਦਾ ਤਾਂ ਕੀ ਆ, ਪਸ਼ੂਆਂ ਦੇ ਮੂੰਹ 'ਚ ਜਾਊਗਾ, ਪੁੰਨ ਹੀ ਆ ਹਨਾ। ਕਹਿੰਦੇ ਥੋੜ੍ਹਾ ਹੀ ਭਰੀ ਲੈ ਕੇ ਜਾਊਂਗਾ। ਡੈਡੀ ਕਹਿੰਦੇ ਕੋਈ ਨਹੀਂ ਲੈ ਜੀ। ਤੇ ਸ਼ੇਰੂ ਆ ਵਰਗੇ ਆਏ ਨਹੀਂ, ਮੈਂ ਰਮੇਸ਼ ਭੈਣ ਨਾਲ ਮਿਲਾਉਣਾ ਸੀ। ਸ਼ੇਰੂ ਵਰਗਿਆਂ ਨੂੰ ਪੁੱਛਦੇ ਸੀ, ਕਹਿੰਦੇ ਜਿੰਮੀ ਤੇ ਸ਼ੇਰੂ ਦਿਸੇ ਨਹੀਂ, ਕਿੰਨੇ ਦਿਨ ਹੋ ਗਏ। ਆਹ ਪਈਆਂ ਉਹਨਾਂ ਦੀਆਂ ਰੋਟੀਆਂ, ਮੈਂ ਉਡੀਕ ਰਹੀ ਹਾਂ, ਮੈਂ ਕਿਹਾ ਆ ਜਾਂਦੇ ਤਾਂ ਮੈਂ ਉਹਨਾਂ ਨੂੰ ਰੋਟੀਆਂ ਪਾਉਣ ਦੀ, ਨਾਲੇ ਭੈਣ ਨਾਲ ਮਿਲਾਉਣ ਦੇ। ਪਤਾ ਨਹੀਂ ਕਿੱਧਰ ਨੂੰ ਟੱਪੇ ਆ। ਲਓ ਜੀ, ਤੇ ਚਲੋ ਜੀ, ਅੱਜ ਦੇ ਬਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਤੇ ਗਰਮੀ 'ਚ ਵਿੱਚ ਰੋਟੀ ਪਕਾਉਣੀ ਜੀ ਚੁੱਲ੍ਹੇ ਮੂਹਰੇ, ਉਹ ਵੀ ਅੱਗ ਦੇ ਸੇਕ ਮੂਹਰੇ, ਬਹੁਤ ਜ਼ਿਆਦਾ ਔਖੀ ਹੋ ਜਾਂਦੀ ਹੈ। ਤੇ ਕਹਿੰਦੇ ਹੁੰਦੇ ਆ ਜੇ ਰੋਟੀ ਕਮਾਉਣੀ ਔਖੀ ਆ ਤਾਂ ਰੋਟੀ ਬਣਾਉਣੀ ਵੀ ਬਹੁਤ ਔਖੀ ਹੁੰਦੀ ਆ। ਤੇ ਕੋਈ ਵੀ ਮੇਰਾ ਭੈਣ ਭਰਾ ਹੁੰਦਾ ਜਿਹੜਾ ਨਾ ਰੋਟੀ ਖਾਂਦਾ ਜਦੋਂ, ਨਗੋਚ ਨਾ ਕਰਿਆ ਕਰੋ। ਤੇ ਇਹ ਕਮਾਉਣੀ ਵੀ ਬਹੁਤ ਔਖੀ ਹੈ, ਬਣਾਉਣੀ ਵੀ ਬਹੁਤ ਔਖੀ ਹੈ। ਤੇ ਕਦੇ ਵੀ ਅੰਨ ਦਾ ਅਨਾਦਰ ਨਹੀਂ ਕਰਨਾ ਚਾਹੀਦਾ ਹੁੰਦਾ। ਜਿਹੋ ਜਿਹੀ ਹੁੰਦੀ ਆ ਖੁਸ਼ ਹੋ ਕੇ ਖਾਇਆ ਕਰੋ, ਕਿਉਂਕਿ ਆਪਾਂ ਤਾਂ ਦੋ ਟਾਈਮ ਤਿੰਨ ਟਾਈਮ ਖਾ ਲੈਂਦੇ ਹਾਂ ਹੈ ਨਾ, ਤੇ ਕੋਈ ਵਿਚਾਰਾ ਇੱਕ ਟਾਈਮ ਦੀ ਰੋਟੀ ਨੂੰ ਵੀ ਤਰਸਦਾ ਹੁੰਦਾ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ the and, ਤੇ ਮਿਲਾਂਗੇ ਆਪਾਂ ਤੁਹਾਨੂੰ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਬਸ ਮੈਂ ਹੁਣ ਅਪਲੋਡਿੰਗ ਤੇ ਲਾਉਣੀ ਆ ਫੋਨ, ਉਹ ਕਰਦੀ ਹਾਂ ਤੇ ਉਹ ਗੰਧੋਲੀ ਤੇ ਧਰੂੰਗੀ। ਇਹ ਉਹ ਡਲਾ ਨਹੀਂ ਪਿਆ ਜਿਹੜਾ ਇੱਕ ਕੌਲਾ ਪਿਆ, ਇਹ ਪੁੱਠੀ ਜਾਂਦੀ ਉਂਗਲ, ਇੱਕ ਉਹ ਡਲਾ ਪਿਆ, ਉਹ 'ਤੇ ਐਂ ਖੜਾ ਕਰਕੇ ਧਰ ਦੂੰਗੀ ਤੇ ਅੱਧੇ ਘੰਟੇ ਦੇ ਵਿੱਚ ਵੀਡੀਓ ਆਪਣੀ ਅਪਲੋਡ ਹੋ ਜੂਗੀ। ਪਤਾ ਨਹੀਂ ਉੱਥੇ ਅੱਗੇ ਹੱਸਣ ਲੱਗ ਜਾਂਦੇ, ਆਖ ਦਿੰਦੇ ਪਤਾ ਨਹੀਂ ਕੀ ਵਾਈਫਾਈ ਲੱਗਿਆ ਉੱਥੇ। ਤੇ ਲਓ ਜੀ, ਮੰਮੀ ਡੈਡੀ ਨੂੰ ਰੋਟੀ ਫੜਾ ਰਹੇ, ਮੈਨੂੰ ਲੱਗਦਾ ਖਾ ਲਈ ਡੈਡੀ ਨੇ ਤਾਂ। ਧੋ ਲਿਆ ਹੱਥ। ਤੇ ਗਏ ਉਹ ਤੇ ਬੈਠੇ ਆ। ਤੇ ਲਓ ਜੀ, ਬਸ ਨਹਾ ਕੇ ਆਉਣੇ ਆ ਹੁਣ। ਮੈਂ ਵੀ ਮੁੜਕਾ ਸੁਕਾ ਲਾਂ ਪਹਿਲਾਂ, ਮੰਮੀ ਨਹਾ ਆਉਣਗੇ ਫਿਰ ਮੈਂ ਨਾਲ। ਮੰਮੀ ਨੇ ਡੈਡੀ ਨੂੰ ਰੋਟੀ ਫੜਾਤੀ ਤੇ ਜਸ਼ਨਾ ਤੇ ਜਸ਼ਨੇ ਦੇ ਡੈਡੀ ਗਏ ਆ ਦੁੱਧ ਪਾਉਣ। ਬਸ ਉਹਨਾਂ ਦੇ ਆਉਂਦੇ ਨੂੰ ਅਸੀਂ ਦੋਨੇ ਨੂੰਹ ਸੱਸ ਨਹਾ ਲਾਂਗੇ, ਫਿਰ ਅਸੀਂ ਚਾਰੇ ਜਣੇ ਬਹਿ ਕੇ ਮੰਜਿਆਂ ਤੇ ਰੋਟੀ ਖਾ ਲਾਂਗੇ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਦਾ ਆਪਾਂ ਇੱਥੇ ਐਂਡ। ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਹੁੰਦੇ, ਚੈਨਲ ਨੂੰ ਕਰ ਲਿਆ ਕਰੋ ਜੀ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।